ਕਦਰਦਾਨ, ਸ਼ੁਕਰਾਨ, ਮਿਹਰਬਾਨ, ਬਹੁਤ ਸਾਰੀ ਮੁਹੱਬਤ ਸਾਰੇ ਦੋਸਤਾਂ ਮਿੱਤਰਾਂ ਨੂੰ। ਉਮੀਦ ਕਰਦੇ ਹਾਂ, ਆਸ਼ਾ ਕਰਦੇ ਹਾਂ ਤੁਸੀਂ ਸਾਰੇ ਦੇ ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤਾਂ ਦੋਸਤੋ, ਅੱਜ ਬਹੁਤ ਭੱਜ ਨੱਠ ਦੇ ਨਾਲ ਕਲਾਸ ਲਗਾਉਣ ਦਾ ਮੌਕਾ ਮਿਲਿਆ, ਕਿਉਂਕਿ ਮੈਸੇਜ ਆ ਜਿਹੜੇ ਸਾਹ ਨਹੀਂ ਲੈ ਲੈਣ ਦੇ ਰਹੇ ਵੀ ਟੈਲੀਗ੍ਰਾਮ ਦੇ ਉੱਪਰ ਵਿਦਿਆਰਥੀਆਂ ਦੇ ਆ ਰਹੇ ਆ ਧੜਾ ਧੜ, ਕਿਉਂਕਿ ਤੁਹਾਨੂੰ ਵੀ ਪਤਾ ਹੋਊਗਾ, ਲੱਗ ਗਿਆ ਹੋਊਗਾ ਤੁਹਾਨੂੰ ਪਤਾ ਵੀ ਜਿਹੜਾ ਆਪਣਾ ਪੰਜਾਬ ਪੁਲਿਸ ਦਾ ਪੇਪਰ ਹੋਇਆ ਸੀਗਾ ਤੇ ਉਹਦੀ ਕੱਲ ਸ਼ਾਮ ਨੂੰ ਆਨਸਰ ਕੀ ਆਊਟ ਹੋਈ ਆ, ਤੇ ਉਹਦੇ ਵਿੱਚ ਬੇਹੱਦ ਗਲਤੀਆਂ ਨੇ ਪਿਆਰੇ ਵਿਦਿਆਰਥੀਓ, ਬੇਹੱਦ ਗਲਤੀਆਂ। ਭਾਵ ਕਿ ਜਿਹੜਾ ਜਮਾ ਆਪਣਾ ਹੁੰਦਾ ਨਾ, ਜਮਾ ਜਵਾਕਾਂ ਵਾਲਾ ਸਵਾਲ ਹੁੰਦਾ, ਉਹ ਵੀ ਉਹਨਾਂ ਨੇ ਗਲਤ ਕੀਤਾ ਹੋਇਆ ਉਹਦੇ ਵਿੱਚ। ਜਿਵੇਂ ਫੋਰ ਐਗਜ਼ਾਮਪਲ ਉਹਨਾਂ ਨੇ ਪੁੱਛਿਆ ਹੋਇਆ ਵੀ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਬੁੱਧਵਾਰ ਹਫਤੇ ਦਾ ਕਿੰਨਵਾਂ ਦਿਨ ਆ, ਤਾਂ ਉੱਥੇ ਉਹ ਪੰਜਵਾਂ ਸਹੀ ਕਰੀ ਬੈਠੇ ਹੋਣ। ਤਾਂ ਹਰ ਇੱਕ ਵਿਦਿਆਰਥੀ ਨੂੰ ਪਤਾ ਹੈ ਵੀ ਬੁੱਧਵਾਰ ਕਿੰਨਵਾਂ ਦਿਨ ਹੁੰਦਾ, ਕਾਮਨ ਸੈਂਸ ਦਾ ਸਵਾਲ ਹੈ, ਚੌਥਾ ਦਿਨ ਹੁੰਦਾ, ਕਿਉਂਕਿ ਨਾਨਕਸ਼ਾਹੀ ਕੈਲੰਡਰ ਐਤਵਾਰ ਤੋਂ ਸਟਾਰਟ ਹੁੰਦਾ ਹੈ ਤੇ ਉਹਦਾ ਆਊਗਾ ਚੌਥਾ। ਉਹਨੇ ਇਹੋ ਜਿਹੇ ਸਵਾਲ ਮਾਂ ਦੇ ਪੁੱਤ ਨੇ ਗਲਤ ਕੀਤੇ ਹੈ ਜਿਹਦੇ ਤੇ ਕੋਈ ਆਬਜੈਕਸ਼ਨ ਦੇ ਸਰੋਤ ਵੀ ਨਹੀਂ ਲੱਭ ਰਹੇ। ਮੈਂ ਸਾਰੀਆਂ ਕਿਤਾਬਾਂ ਤੜਕੇ ਦਾ ਛਾਨੀ ਜਾਂਦਾ, ਉਦੋਂ ਸਵੇਰ ਵਾਲੀ ਕਲਾਸ ਵੀ ਆਪਾਂ ਮੈਨੂੰ ਲੱਗਦਾ ਪੰਦਰਾਂ ਕੁ ਮਿੰਟ ਲੇਟ ਲੱਗੀ ਸੀ ਆਪਣੀ, ਪਰ ਲੱਗ ਗਈ, ਵਧੀਆ ਸੀ। ਤਾਂ ਉਹਦੇ ਵਿੱਚ ਮੈਂ ਮਤਲਬ ਕਿ ਸਰੋਤ ਲੱਭ ਰਿਹਾ ਵੀ ਕਿਹੜੇ ਆਬਜੈਕਸ਼ਨ ਦੇ ਸਰੋਤ ਹੈ, ਵੀ ਕਿੱਥੋਂ ਆਪਾਂ ਆਬਜੈਕਸ਼ਨ ਲਾ ਸਕਦੇ ਹਾਂ, ਕਿਉਂਕਿ ਉਹ ਤਾਂ ਆਪਾਂ ਨੂੰ ਕਿਤੋਂ ਕਿਤੋਂ ਲਾਉਣੀ ਪਊਗੀ। ਤਾਂ ਉਹਨੇ ਮਾਂ ਦੇ ਪੁੱਤ ਨੇ ਆਪਦੇ ਜਿਵੇਂ ਖਿਆਲੀ ਪਲਾਓ ਬਣਾਉਣਾ ਮੁਹਾਵਰਾ ਨਹੀਂ ਹੁੰਦਾ, ਖਿਆਲੀ ਪਲਾਓ ਬਣਾਉਣਾ, ਉਹ ਪਲਾਓ ਹੀ ਬਣਾਈ ਗਿਆ ਮਾਂ ਦਾ ਪੁੱਤ ਬੈਠਾ। ਹੁਣ ਤਾਂ ਚੌਲਾਂ ਚੂਲਾਂ ਖਾਣ ਦਾ ਸ਼ੌਂਕੀ ਸੀ ਵੀ ਚੌਲ ਚੂਲ ਵਧੀਆ ਲੱਗਦੇ ਸੀ ਉਹਨੂੰ, ਤਾਂ ਖਿਆਲੀ ਪਲਾਅ ਬਣਾ ਕੇ ਉਹ ਸਵਾਲ ਪਾਈ ਗਿਆ। ਤੇ ਹੁਣ ਉਹ ਆਬਜੈਕਸ਼ਨ ਲੱਭਣ ਦੇ ਵਿੱਚ ਮੈਂ ਲੱਗਿਆ ਹੋਇਆ ਸੀ ਤੇ ਛੇ ਵਜੇ ਉਹਦਾ ਸੈਸ਼ਨ ਵੀ ਲਾਉਣਾ ਆਪਣਾ, ਤੇ ਫਿਰ ਮੈਂ ਕਿਹਾ ਚਲ ਭੱਜ ਕੇ ਕਲਾਸ ਨਹੀਂ ਮਿਸ ਕਰਦੇ ਆਪਾਂ, ਕਲਾਸ ਲਾ ਕੇ ਹੀ ਆਉਣੇ ਆ, ਚਾਹੇ ਪੰਦਰਾਂ ਮਿੰਟ ਦੀ ਲੱਗੀ ਚਾਹੇ ਵੀਹ ਮਿੰਟ ਦੀ ਲੱਗੀ, ਹਨਾ। ਚਲੋ ਆ ਜਾਓ ਫਿਰ ਸਾਰੇ ਦੇ ਸਾਰੇ ਜਣੇ, ਸਾਰਿਆਂ ਦਾ ਕਰਦੇ ਹਾਂ ਜੀ ਆਇਆਂ, ਸਾਰਿਆਂ ਦਾ ਕਰਦੇ ਹਾਂ ਸਵਾਗਤ ਅੱਜ ਦੀ ਇਸ ਕਲਾਸ ਦੇ ਵਿੱਚ, ਅੱਜ ਦੇ ਇਸ ਸੈਸ਼ਨ ਦੇ ਵਿੱਚ। ਮੈਨੂੰ ਇੱਕ ਵਾਰੀ ਪਿਆਰੇ ਵਿਦਿਆਰਥੀਓ ਇਹ ਦੱਸ ਦਿਓ ਵੀ ਆਵਾਜ਼ ਵਗੈਰਾ ਸਭ ਕੁਝ ਪ੍ਰੋਪਰ ਹੈ ਕਿ ਨਹੀਂ, ਦੱਸਿਓ ਮਾੜਾ ਜਿਹਾ ਮੈਨੂੰ। ਆਵਾਜ਼ ਵਗੈਰਾ ਸਾਰੀ ਦੀ ਸਾਰੀ ਪ੍ਰੋਪਰ ਆ ਰਹੀ ਹੈ ਤੁਹਾਡੇ ਤੱਕ? ਮੈਨੂੰ ਤੁਸੀਂ ਸੁਣ ਪਾ ਰਹੇ ਹੋ ਸਾਰੇ ਦੇ ਸਾਰੇ ਵਿਦਿਆਰਥੀ? ਚਲੋ ਜੀ, ਤਾਂ ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੇ ਸੈਸ਼ਨ ਨੂੰ, ਅੱਜ ਦੀ ਇਸ ਕਲਾਸ ਨੂੰ। ਤਾਂ ਸਭ ਤੋਂ ਪਹਿਲਾ ਸਵਾਲ ਤੁਹਾਡੀ ਸਕਰੀਨ ਦੇ ਉੱਪਰ ਲੈ ਕੇ ਆਉਣ ਜਾ ਰਿਹਾ ਮੈਂ, ਉਹਦਾ ਉੱਤਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਸਭ ਤੋਂ ਪਹਿਲਾ ਸਵਾਲ ਹੈ ਵੀ ਗੁਰੂ ਤੇਗ ਬਹਾਦਰ ਜੀ ਨੇ ਰਚਨਾ ਕੀਤੀ, ਗੁਰੂ ਜਿਹੜੇ ਤੇਗ ਬਹਾਦਰ ਜੀ ਸੀਗੇ ਉਹਨਾਂ ਨੇ ਰਚਨਾ ਕੀਤੀ, ਕਾਹਦੇ ਵਿੱਚ ਕੀਤੀ ਜੀ? ਦੇਖੋ, ਗੁਰੂ ਤੇਗ ਬਹਾਦਰ ਜੀ ਆਪਣੇ ਨੌਵੇਂ ਗੁਰੂ ਸਾਹਿਬਾਨ ਨੇ, ਆਪਾਂ ਨੂੰ ਪਤਾ ਹੈ, ਹਨਾ, ਬਿਲਕੁਲ। ਤਾਂ ਇਹ ਗੁਰੂ ਜਿਹੜੇ ਆਪਣੇ ਹੈਗੇ ਨੇ ਗੁਰੂ ਤੇਗ ਬਹਾਦਰ ਜੀ, ਇਹ ਆਪਣੇ ਨੌਵੇਂ ਗੁਰੂ ਸਾਹਿਬਾਨ ਹਨ ਤੇ ਇਹਨਾਂ ਨੇ ਜਿਹੜੀ ਬਾਣੀ ਹੈ ਉਹ ਸ਼ਬਦਾਂ ਤੇ ਸ਼ਲੋਕਾਂ ਵਿੱਚ, ਦੋਹੜਿਆਂ ਵਿੱਚ, ਕਾਫੀਆਂ ਵਿੱਚ ਜਾਂ ਸ਼ਰਫੀਆਂ ਵਿੱਚ ਲਿਖੀ ਹੈ। ਤਾਂ ਇਹਦੇ ਬਾਰੇ ਤੁਸੀਂ ਬਿਲਕੁਲ ਓਕੇ ਰਿਪੋਰਟ ਜਾਣਦੇ ਹੋ ਵੀ ਇਹਨਾਂ ਨੇ ਆਪਣੀ ਜਿਹੜੀ ਬਾਣੀ ਹੈ ਉਹ ਸ਼ਬਦਾਂ ਤੇ ਸ਼ਲੋਕਾਂ ਵਿੱਚ ਲਿਖੀ ਹੋਈ ਹੈ। ਇਹਨਾਂ ਦੀ ਬਾਣੀ ਦੇ ਬਾਰੇ ਆਪਾਂ ਨੂੰ ਬੇਹੱਦ ਭੁਲੇਖਾ ਪਾਇਆ ਜਾਂਦਾ ਹੈ। ਕਿਵੇਂ ਬੇਹੱਦ ਭੁਲੇਖਾ ਪਾਇਆ ਜਾਂਦਾ? ਜਿਵੇਂ ਇਹਨਾਂ ਦੀ ਬਾਣੀ ਦੇ ਵਿੱਚ ਉਨਾਹਠ ਤਾਂ ਇਹਨਾਂ ਨੇ ਸ਼ਬਦ ਲਿਖੇ ਹੋਏ ਆ ਤੇ ਸਤਵੰਜਾ ਇਹਨਾਂ ਨੇ ਸ਼ਲੋਕ ਲਿਖੇ ਹੋਏ ਆ। ਜਿਹੜੇ ਹੁਣ ਆਪਣੇ ਉਨਾਹਠ ਸ਼ਬਦ ਹੈ ਜੀ, ਜਿਹੜੇ ਆਪਣੇ ਉਨਾਹਠ ਸ਼ਬਦ ਹਨ ਪਿਆਰੇ ਵਿਦਿਆਰਥੀਓ, ਇਹ ਉਨਾਹਠ ਸ਼ਬਦ ਇਹਨਾਂ ਨੇ ਲਿਖੇ ਆ ਤੇ ਸਤਵੰਜਾ ਇਹਨਾਂ ਨੇ ਸ਼ਲੋਕ ਲਿਖੇ ਆ। ਹੁਣ ਆਪਾਂ ਨੂੰ ਭੁਲੇਖਾ ਕਿਸ ਤਰੀਕੇ ਨਾਲ ਪਾਇਆ ਜਾਂਦਾ ਹੈ ਵੀ ਸ਼ਲੋਕ ਕਈ ਵਾਰ ਪਹਿਲਾਂ ਕਰ ਦਿੱਤੇ ਜਾਂਦੇ ਆ ਤੇ ਸ਼ਬਦ ਬਾਅਦ ਦੇ ਵਿੱਚ ਕਰ ਦਿੱਤੇ ਜਾਂਦੇ ਆ। ਕਈ ਵਾਰੀ ਕਹਿ ਦਿੰਦੇ ਆ ਉਨਾਹਠ ਉਹਨਾਂ ਦੇ ਸ਼ਲੋਕ ਹੈ, ਸਤਵੰਜਾ ਉਹਨਾਂ ਦੇ ਸ਼ਬਦ ਹੈ। ਤਾਂ ਇਵੇਂ ਦੇ ਆਪਾਂ ਨੂੰ ਸਵਾਲ ਪੁੱਛੇ ਜਾਂਦੇ ਆ, ਪਰ ਉਹਨਾਂ ਦਾ ਰਾਈਟ ਉੱਤਰ ਕੀ ਆਊਗਾ? ਉਨਾਹਠ ਸ਼ਬਦ, ਸਤਵੰਜਾ ਸ਼ਲੋਕ। ਤੇ ਕਿੰਨੇ ਰਾਗਾਂ 'ਚ ਲਿਖੀ ਹੈ ਜੀ ਉਹਨਾਂ ਨੇ? ਪੰਦਰਾਂ ਰਾਗਾਂ ਦੀ ਉਹਨਾਂ ਨੇ ਵਰਤੋਂ ਕੀਤੀ ਹੈ। ਕਿੰਨੇ ਰਾਗਾਂ ਦੀ? ਪੰਦਰਾਂ ਰਾਗਾਂ ਦੀ ਉਹਨਾਂ ਨੇ ਵਰਤੋਂ ਕੀਤੀ ਆ। ਤੇ ਜੇਕਰ ਪਿਆਰੇ ਵਿਦਿਆਰਥੀਓ ਗੱਲ ਕਰੀਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜੈ ਜੈਵੰਤੀ ਰਾਗ ਦੀ ਵੀ ਉਹਨਾਂ ਨੇ ਵਰਤੋਂ ਕੀਤੀ ਹੈ। ਤਾਂ ਜੇਕਰ ਤੁਹਾਡੇ ਤੋਂ ਪੁੱਛਿਆ ਜਾਵੇ ਜੈ ਜੈਵੰਤੀ ਰਾਗ ਦੀ ਸਭ ਤੋਂ ਪਹਿਲਾਂ ਕਿਸ ਗੁਰੂ ਸਾਹਿਬਾਨ ਨੇ ਵਰਤੋਂ ਕੀਤੀ, ਤਾਂ ਆਪਾਂ ਆਖਾਂਗੇ ਉਹ ਕੀਤੀ ਜੀ ਗੁਰੂ ਤੇਗ ਬਹਾਦਰ ਜੀ ਨੇ, ਜਿਨ੍ਹਾਂ ਦਾ ਮੁੱਢਲਾ ਨਾਮ ਕੀ ਸੀ? ਤਿਆਗਮਲ ਸੀ, ਆਪਾਂ ਨੂੰ ਪਤਾ ਹੈ। ਜਿਨ੍ਹਾਂ ਦੇ ਪਿਤਾ ਜੀ ਦਾ ਨਾਮ ਗੁਰੂ ਹਰਗੋਬਿੰਦ ਜੀ ਸੀਗਾ, ਮਾਤਾ ਜੀ ਦਾ ਨਾਮ ਮਾਤਾ ਨਾਨਕੀ ਜੀ ਸੀਗਾ, ਆਪਾਂ ਚੰਗੇ ਤਰੀਕੇ ਨਾਲ ਜਾਣਦੇ ਹਾਂ। ਇੱਕੋ ਇੱਕ ਉਹਨਾਂ ਦੇ ਪੁੱਤਰ ਸੀ ਜਿਸ ਦਾ ਨਾਮ ਸੀਗਾ ਗੋਬਿੰਦ ਰਾਏ, ਜਿਸ ਨੂੰ ਬਾਅਦ ਦੇ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਜੀ ਦਾ ਖਿਤਾਬ ਦਿੱਤਾ ਹੈ। ਤਾਂ ਆਪਣੇ ਜੋ ਦਸਵੇਂ ਗੁਰੂ ਸਾਹਿਬਾਨ ਬਣੇ ਨੇ ਉਹ ਸੀਗੇ। ਤੇ ਜੇਕਰ ਆਪਣੇ ਤੋਂ ਪੁੱਛਿਆ ਜਾਵੇ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਅਜਿਹੇ ਕਿਹੜੇ ਗੁਰੂ ਸਾਹਿਬਾਨ ਹਨ ਜਿਨ੍ਹਾਂ ਨੇ ਉਦਾਸੀਆਂ ਕੀਤੀਆਂ, ਤਾਂ ਉਹ ਵੀ ਪਿਆਰੇ ਵਿਦਿਆਰਥੀਓ ਆਪਣੇ ਗੁਰੂ ਤੇਗ ਬਹਾਦਰ ਜੀ ਹੀ ਨੇ। ਵੀ ਇਹਨਾਂ ਨੇ ਗੁਰੂ ਨਾਨਕ ਦੇਵ ਜਿੰਨੀਆਂ ਤਾਂ ਉਦਾਸੀਆਂ ਨਹੀਂ ਕੀਤੀਆਂ, ਪਰ ਇਹਨਾਂ ਨੇ ਉਦਾਸੀਆਂ ਜ਼ਰੂਰ ਕੀਤੀਆਂ ਨੇ। ਤਾਂ ਜੇਕਰ ਤੁਹਾਨੂੰ ਸਵਾਲ ਆਵੇ ਵੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਅਜਿਹੇ ਕਿਹੜੇ ਗੁਰੂ ਸਾਹਿਬਾਨ ਹੋਏ ਹੈ ਜਿਨ੍ਹਾਂ ਨੇ ਉਦਾਸੀਆਂ ਕੀਤੀਆਂ ਨੇ, ਤਾਂ ਉਹ ਆਪਣੇ ਗੁਰੂ ਤੇਗ ਬਹਾਦਰ ਜੀ ਆ। ਪਿਆਰੇ ਵਿਦਿਆਰਥੀਓ, ਇੰਨੀ ਕੁ ਗੱਲਬਾਤ ਨੂੰ ਤੁਸੀਂ ਯਾਦ ਰੱਖਣਾ। ਹੁਣ ਆਪਾਂ ਵੱਧਦੇ ਹਾਂ ਅਗਲੇ ਸਵਾਲ ਦੇ ਵੱਲ। ਅਗਲਾ ਸਵਾਲ ਦੇਖਦੇ ਹਾਂ ਕੀ ਆ ਸਕਦਾ ਹੈਗਾ। ਤਾਂ ਅਗਲਾ ਸਵਾਲ ਹੈ, ਕਹਿੰਦੇ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਸ਼ਾਮਲ ਹੈ? ਵੇਖੋ ਕਿੰਨਾ ਸੋਹਣਾ ਤੇ ਸੌਖਾ ਸਵਾਲ ਤੁਹਾਡੇ ਸਾਹਮਣੇ ਆਇਆ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੀ ਹੈਗੀ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਭ ਤੋਂ ਪਹਿਲਾਂ ਸੰਕਲਨ ਯਾਦ ਰੱਖਣਾ ਤੁਸੀਂ। ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਕਿਹਾ ਜਾਂਦਾ ਬਹੁਤ ਸਾਰੇ ਵਿਦਵਾਨਾਂ ਅਨੁਸਾਰ ਵੀ ਸੋਲਾਂ ਸੌ ਚਾਰ ਚ ਹੋਇਆ, ਪਰ ਅਸਲ ਚ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਹੋਇਆ ਸੀ ਸੋਲਾਂ ਸੌ ਚਾਰ ਚ। ਕਈ ਵਾਰੀ ਐਗਜ਼ਾਮੀਨਰ ਕੀ ਕਰਦਾ, ਪੇਪਰ ਪਾਉਣ ਵਾਲਾ ਕੀ ਕਰਦਾ ਹੈ, ਉਹ ਆਦਿ ਗ੍ਰੰਥ ਸਾਹਿਬ ਦੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਹੀ ਲਿਖ ਦਿੰਦਾ ਹੈ ਤੇ ਪੁੱਛ ਲੈਂਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਕਦੋਂ ਹੋਇਆ, ਪਰ ਹੇਠਾਂ ਜਿਹੜੀਆਂ ਆਪਸ਼ਨਾਂ ਨੇ ਉਹ ਆਦਿ ਗ੍ਰੰਥ ਸਾਹਿਬ ਵਾਲੀਆਂ ਹੀ ਲਾ ਦਿੰਦਾ ਹੈ ਵੀ ਸੋਲਾਂ ਸੌ ਦੋ, ਸੋਲਾਂ ਸੌ ਇੱਕ, ਸੋਲਾਂ ਸੌ ਚਾਰ, ਤਾਂ ਆਪਾਂ ਉੱਥੇ ਸੋਲਾਂ ਸੌ ਚਾਰ ਹੀ ਲਾ ਕੇ ਆਵਾਂਗੇ। ਪਰ ਜੇ ਅਸਲ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਸਤਾਰਾਂ ਸੌ ਛੇ ਜਾਂ ਅੱਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਦੇ ਵਿੱਚ ਕੀਤਾ ਸੀ। ਲਿਖਾਰੀ ਭਾਈ ਮਣੀ ਸਿੰਘ ਜੀ ਸੀਗੇ ਤੇ ਇਹਦੇ ਵਿੱਚ ਆਪਣੀਆਂ ਬਾਈ ਵਾਰਾਂ ਸੀ, ਆਪਾਂ ਪੜ੍ਹਦੇ ਵੀ ਹੁੰਨੇ ਆ, ਤੇ ਇਕੱਤੀ ਕੁੱਲ ਰਾਗ ਸੀ। ਪਹਿਲਾ ਰਾਗ ਸ਼੍ਰੀ ਰਾਗ ਸੀ ਤੇ ਆਖਰੀ ਰਾਗ ਆਪਣਾ ਆਪਾਂ ਕਹਿ ਦਈਏ ਜੈ ਜੈਵੰਤੀ ਰਾਗ ਸੀਗਾ। ਤਾਂ ਹੁਣ ਗੁਰੂ ਗ੍ਰੰਥ ਸਾਹਿਬ ਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਸ਼ਾਮਲ ਹੋ ਗਈ? ਤਾਂ ਆਪਾਂ ਆਖਾਂਗੇ ਆਪਣੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਸ਼ਾਮਲ ਹੋ ਗਈ। ਤੇ ਜੇ ਆਦਿ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਸੀ। ਤਾਂ ਇਹ ਛੇ ਗੁਰੂ ਸਾਹਿਬਾਨ ਕਿਹੜੇ ਸੀ? ਇੱਕ ਤਾਂ ਪਹਿਲੇ ਪੰਜ ਗੁਰੂ ਸਾਹਿਬਾਨ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ। ਇੱਕ ਤਾਂ ਪਹਿਲੇ ਪੰਜ ਗੁਰੂ ਸਾਹਿਬਾਨ, ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਜਿਹੜੀ ਸੀ ਉਹ ਦਰਜ ਸੀ, ਪਲੱਸ ਕਿਹਦੀ ਬਾਣੀ ਦਰਜ ਸੀ ਜੀ? ਆਪਾਂ ਆਖਾਂਗੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਸੀ। ਤਾਂ ਨੌਵੇਂ ਗੁਰੂ ਸਾਹਿਬਾਨ ਦੀ ਬਾਣੀ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਿਆਰੇ ਵਿਦਿਆਰਥੀਓ ਦਰਜ ਸੀ। ਇਸ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ। ਡੀ ਨੰਬਰ ਉੱਤਰ ਰਾਈਟ ਬਣਦਾ ਹੈ। ਅਗਲਾ ਸਵਾਲ ਕਹਿੰਦੇ ਸਿੱਖਾਂ ਦੀ ਭਗਤ ਮਾਲਾ ਦਾ ਕਰਤਾ ਕੌਣ ਹੈ? ਦੇਖੋ, ਬਹੁਤ ਬੇਹੱਦ ਜ਼ਰੂਰੀ ਸਵਾਲ ਹੈ ਵੀ ਸਿੱਖਾਂ ਦੀ ਜਿਹੜੀ ਭਗਤ ਮਾਲਾ ਹੈ, ਸਿੱਖਾਂ ਦੀ ਭਗਤ ਮਾਲਾ ਕਿਸ ਨੇ ਲਿਖੀ? ਭਾਈ ਮਣੀ ਸਿੰਘ, ਗਿਆਨੀ ਗਿਆਨ ਸਿੰਘ, ਭਾਈ ਵੀਰ ਸਿੰਘ ਜਾਂ ਭਾਈ ਗੁਰਦਾਸ ਜੀ ਨੇ ਲਿਖੀ? ਦੇਖੋ, ਭਾਈ ਗੁਰਦਾਸ ਜੀ ਨੇ ਤਾਂ ਆਪਾਂ ਹਰ ਰੋਜ਼ ਗੱਲ ਕਰਦੇ ਹੁੰਨੇ ਆ ਵੀ ਇਹਨਾਂ ਨੇ ਤਾਂ ਚਾਲੀ ਵਾਰਾਂ ਲਿਖੀਆਂ ਨੇ, ਇਹਨਾਂ ਦੀ ਬਾਣੀ ਤਾਂ ਤਿੰਨ ਸ਼ਬਦਾਂ 'ਚ ਦਰਜ ਹੈ। ਚਾਲੀ ਵਾਰਾਂ ਲਿਖੀਆਂ ਨੇ ਪੰਜਾਬੀ ਭਾਸ਼ਾ 'ਚ। ਇੱਕ ਇਹਨਾਂ ਨੇ ਪੰਜ ਸੌ ਛਪੰਜਾ ਕਵਿਤ ਤੇ ਸਵਈਏ ਲਿਖੀ ਹੈ, ਕਵਿਤ ਸਵਈਏ ਲਿਖੀ ਆ, ਭਾਵ ਕਿ ਭਾਈ ਵੀਰ ਸਿੰਘ ਨੂੰ ਇੱਕ ਸੌ ਅਠਾਰਾਂ ਫਿਰ ਲੱਭ ਗਈ ਸੀ, ਤਾਂ ਟੋਟਲ ਛੇ ਸੌ ਛਿਹੱਤਰ ਵਗੈਰਾ ਦੇ ਕਰਤੇ ਸੀ। ਤਾਂ ਅੱਗੇ ਇਹਨਾਂ ਨੇ ਸ਼ਲੋਕ ਲਿਖਿਆ ਜਿਹਦੇ ਵਿੱਚ ਵਾਹਿਗੁਰੂ ਸ਼ਬਦ ਦੀ ਕੀ ਕੀਤੀ ਹੈ, ਵਿਆਖਿਆ ਕੀਤੀ ਹੈ। ਤੇ ਇਹ ਤਾਂ ਆ ਨਹੀਂ ਸਕਦੇ। ਫਿਰ ਇੱਕੋ ਇੱਕ ਉੱਤਰ ਆਉਂਦਾ ਹੈ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਨੇ ਚਮਤਕਾਰ ਲਿਖੀ ਹੈ ਦੋਸਤੋ, ਚਮਤਕਾਰ ਲਿਖੀ ਹੈ, ਪੁਰਾਤਨ ਜਨਮ ਸਾਖੀ ਲਿਖੀ ਹੈ, ਇਹ ਸਾਰੀਆਂ ਗੱਲਾਂ ਲਿਖੀਆਂ ਨੇ। ਪਰ ਸਿੱਖਾਂ ਦੀ ਜਿਹੜੀ ਭਗਤਮਾਲਾ ਹੈ ਉਹ ਭਾਈ ਮਣੀ ਸਿੰਘ ਜੀ ਨੇ ਲਿਖੀ ਹੈ। ਪਿਆਰੇ ਵਿਦਿਆਰਥੀਓ, ਇਸ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ, ਭਾਈ ਮਣੀ ਸਿੰਘ ਜੀ ਨੇ। ਚਲੋ ਅਗਲੇ ਸਵਾਲ ਵੱਲ ਵਧਦੇ ਹਾਂ। ਅਗਲਾ ਸਵਾਲ ਹੈ, ਕਹਿੰਦੇ ਬਾਬਾ ਸ਼ੇਖ ਫਰੀਦ ਜੀ ਦੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਤਾਂ ਬਾਬਾ ਫਰੀਦ ਜੀ ਦੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਮੰਨੇ ਜਾਂਦੇ ਆ? ਤਾਂ ਆਪਾਂ ਆਖਾਂਗੇ ਬਾਬਾ ਸ਼ੇਖ ਫਰੀਦ ਜੀ ਦੇ ਕੁੱਲ ਇੱਕ ਸੌ ਬਾਰਾਂ ਸ਼ਬਦ ਦੋਸਤੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਪਹਿਲੇ ਨੰਬਰ ਤੇ ਯਾਦ ਰੱਖਿਓ, ਇੱਥੇ ਇਹਨਾਂ ਦੇ ਸ਼ਬਦ ਨਹੀਂ ਕਹਿ ਸਕਦੇ ਆਪਾਂ, ਇਹਨਾਂ ਨੂੰ ਕੀ ਆਖਾਂਗੇ? ਸ਼ਲੋਕ ਆਖਾਂਗੇ, ਹਨਾ? ਕੀ ਆਖਾਂਗੇ? ਸ਼ਲੋਕ ਆਖਾਂਗੇ। ਹੁਣ ਬਹੁਤ ਸਾਰੇ ਵਿਦਿਆਰਥੀਆਂ ਨੇ ਇਹੀ ਆਪਸ਼ਨ ਲਾਇਆ ਹੈ ਜੋ ਕਿ ਬਣਦਾ ਹੈ ਸਰਾਸਰ ਗਲਤ ਬਣਦਾ ਹੈ ਪਿਆਰੇ ਵਿਦਿਆਰਥੀਓ। ਤਾਂ ਉੱਤਰ ਇੱਥੇ ਕੀ ਆਊਗਾ? ਬੀ ਨੰਬਰ ਉੱਤਰ ਆਪਣਾ ਰਾਈਟ ਬਣੂਗਾ, ਕਿਉਂਕਿ ਬਾਬਾ ਫਰੀਦ ਜੀ ਨੇ ਜਿਹੜੇ ਸ਼ਬਦਾਂ ਦੀ ਰਚਨਾ ਕੀਤੀ ਹੈ ਪਿਆਰੇ ਵਿਦਿਆਰਥੀਓ, ਉਹ ਤਾਂ ਚਾਰਾਂ ਦੀ ਹੀ ਕੀਤੀ ਹੈ, ਉਹ ਤਾਂ ਚਾਰਾਂ ਦੀ ਕੀਤੀ ਹੈ। ਪਰ ਜੇ ਗੱਲ ਕੀਤੀ ਜਾਵੇ ਸ਼ਲੋਕਾਂ ਦੀ, ਤਾਂ ਸ਼ਲੋਕ ਉਹਨਾਂ ਨੇ ਇੱਕ ਸੌ ਬਾਰਾਂ ਲਿਖੇ ਨੇ, ਸ਼ਲੋਕ ਇੱਕ ਸੌ ਬਾਰਾਂ ਲਿਖੇ ਨੇ। ਪਰ ਜੇਕਰ ਪੁੱਛਿਆ ਜਾਵੇ ਉਹਨਾਂ ਦੇ ਨਾਮ ਹੇਠ, ਉਹਨਾਂ ਦੇ ਨਾਮ ਹੇਠ ਹੋਰ ਕਿੰਨੇ ਸ਼ਲੋਕ ਦਰਜ ਹਨ? ਹੋਰ ਕਿੰਨੇ ਸ਼ਲੋਕ ਦਰਜ ਹਨ ਵੀ ਹੋਰ ਇੱਕ ਸੌ ਬਾਰਾਂ ਤੋਂ ਅਲੱਗ ਹੋਰ ਵੀ ਉਹਨਾਂ ਦੇ ਨਾਮ ਤੇ ਕਿੰਨੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ? ਤਾਂ ਆਪਾਂ ਆਖਾਂਗੇ ਬਿਲਕੁਲ ਜੀ ਬਿਲਕੁਲ ਹਾਂ, ਇਹ ਚਾਰ ਸ਼ਬਦ ਸੀਗੇ, ਦੋ ਰਾਗ ਆਸਾ ਵਿੱਚ ਸੀਗੇ ਤੇ ਦੋ ਰਾਗ ਸੂਹੀ ਵਿੱਚ ਸੀਗੇ, ਠੀਕ ਹੈ। ਤਾਂ ਇਸ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ। ਤਾਂ ਉਹਨਾਂ ਦੇ ਨਾਮ ਹੇਠ ਹੋਰ ਕਿੰਨੇ ਸ਼ਲੋਕ ਦਰਜ ਨੇ? ਅਠਾਰਾਂ, ਜੋ ਕਿਹਨੇ ਕੀਤੇ ਨੇ ਦਰਜ? ਆਪਣੇ ਗੁਰੂ ਸਾਹਿਬਾਨਾਂ ਨੇ ਕੀਤੇ ਨੇ। ਤਾਂ ਆਪਣੇ ਗੁਰੂ ਸਾਹਿਬਾਨਾਂ ਨੇ ਬਾਬਾ ਫਰੀਦ ਜੀ ਦੇ ਇੱਕ ਸੌ ਬਾਰਾਂ ਸ਼ਲੋਕਾਂ ਤੇ ਅਠਾਰਾਂ ਸ਼ਲੋਕਾਂ ਰਾਹੀਂ ਟਿੱਪਣੀ ਕੀਤੀ ਸੀ ਭਾਈ, ਹਨਾ, ਟਿੱਪਣੀ ਕੀਤੀ ਸੀ। ਤਾਂ ਜੇ ਆਪਾਂ ਨੂੰ ਸਵਾਲ ਆਵੇ ਵੀ ਬਾਬਾ ਫਰੀਦ ਜੀ ਦੇ ਨਾਮ ਹੇਠ ਕੁੱਲ ਕਿੰਨੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ, ਤਾਂ ਆਪਾਂ ਉੱਤਰ ਇੱਕ ਸੌ ਤੀਹ ਲਾਵਾਂਗੇ। ਪਰ ਜੇ ਸਵਾਲ ਬਣੇ ਬਾਬਾ ਫਰੀਦ ਜੀ ਦੁਆਰਾ ਰਚਿਤ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਦਰਜ ਨੇ, ਆਪਾਂ ਇੱਕ ਸੌ ਬਾਰਾਂ ਲਾਵਾਂਗੇ। ਜੇ ਸਵਾਲ ਬਣੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਬਾ ਫਰੀਦ ਜੀ ਦੇ ਕਿੰਨੇ ਸ਼ਬਦ ਦਰਜ ਨੇ, ਤਾਂ ਆਪਾਂ ਚਾਰ ਲਾਵਾਂਗੇ, ਦੋ ਰਾਗ ਆਸਾ ਵਿੱਚ, ਦੋ ਰਾਗ ਸੂਹੀ ਵਿੱਚ। ਤਾਂ ਇਹ ਚਾਰ ਸ਼ਬਦ ਕੁੱਲ ਉਹਨਾਂ ਦੇ ਦਰਜ ਨੇ। ਤਾਂ ਉੱਤਰ ਆਪਣਾ ਬੀ ਨੰਬਰ ਰਾਈਟ। ਅਗਲੇ ਸਵਾਲ ਵੱਲ ਵਧਦੇ ਹਾਂ। ਅਗਲਾ ਸਵਾਲ, ਸੁਖਮਨੀ ਸਾਹਿਬ ਕਿਸ ਗੁਰੂ ਸਾਹਿਬ ਦੀ ਰਚਨਾ ਹੈ? ਦੇਖੋ ਸੁਖਮਨੀ ਸਾਹਿਬ ਕਿੱਡਾ ਸੌਖਾ ਸਵਾਲ ਆ ਗਿਆ। ਸੁਖਮਨੀ ਸਾਹਿਬ ਜਿਸ ਨੂੰ ਸੁੱਖਾਂ ਦੀ ਮਣੀ ਮੰਨਿਆ ਜਾਂਦਾ ਹੈ, ਜਿਸ ਨੂੰ ਕੀ ਕਿਹਾ ਜਾਂਦਾ ਹੈ? ਸੁੱਖਾਂ ਦੀ ਮਣੀ ਕਿਹਾ ਜਾਂਦਾ ਹੈ ਸੁਖਮਨੀ ਸਾਹਿਬ ਨੂੰ। ਤਾਂ ਸੁਖਮਨੀ ਸਾਹਿਬ ਸਭ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ ਯਾਦ ਰੱਖਣਾ ਹੈ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਲੰਬੀ ਰਚਨਾ, ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਲੰਬੀ ਰਚਨਾ ਜਿਹੜੀ ਹੈਗੀ ਹੈ, ਸਭ ਤੋਂ ਵੱਡੀ ਰਚਨਾ ਜਿਹੜੀ ਹੈਗੀ ਹੈ, ਉਹ ਕਿਹੜੀ ਹੈ ਜੀ? ਤਾਂ ਆਪਾਂ ਆਖਾਂਗੇ ਸੁਖਮਨੀ ਸਾਹਿਬ ਹੈਗੀ ਹੈ। ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਲੰਬੀ ਰਚਨਾ ਸੁਖਮਨੀ ਸਾਹਿਬ ਹੈ, ਜੋ ਕਿ ਕਿਹੜੇ ਰਾਗ ਵਿੱਚ ਹੈ? ਤਾਂ ਆਪਾਂ ਆਖਾਂਗੇ ਰਾਗ ਗੌੜੀ ਵਿੱਚ ਹੈ। ਕਿਹੜੇ ਰਾਗ ਵਿੱਚ ਹੈ? ਰਾਗ ਗੌੜੀ ਵਿੱਚ ਹੈ। ਕਿੰਨੀਆਂ ਅਸ਼ਟਪਦੀਆਂ ਨੇ? ਚੌਵੀ ਅਸ਼ਟਪਦੀਆਂ ਨੇ। ਕਿੰਨੇ ਸ਼ਲੋਕ ਹਨ? ਆਪਾਂ ਆਖਾਂਗੇ ਚੌਵੀ ਹੀ ਸ਼ਲੋਕ ਹਨ। ਕਿੰਨੀਆਂ ਅਸ਼ਟਪਦੀਆਂ? ਚੌਵੀ। ਕਿੰਨੇ ਸ਼ਲੋਕ? ਚੌਵੀ। ਭਾਵ ਕਿ ਹਰੇਕ ਅਸ਼ਟਪਦੀ ਤੋਂ ਪਹਿਲਾਂ ਇੱਕ ਕੀ ਦਰਜ ਹੈ? ਸ਼ਲੋਕ ਦਰਜ ਹੈ। ਸ਼ਲੋਕ ਇੱਕ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਜਿਹਦਾ ਅਰਥ ਹੈ ਸੰਖੇਪ ਵਿੱਚ ਕੀਤੀ ਗਈ ਰਚਨਾ, ਜਿਸ ਦਾ ਦੂਸਰੇ ਵਿਦਵਾਨਾਂ ਅਨੁਸਾਰ ਇਹ ਵੀ ਅਰਥ ਕੱਢਿਆ ਜਾਂਦਾ ਹੈ ਵੀ ਸ਼ਲੋਕ ਦਾ ਮਤਲਬ ਹੁੰਦਾ ਕਿਸੇ ਦੀ ਉਸਤਤ ਕਰਨਾ, ਕਿਸੇ ਦੀ ਸ਼ਲਾਘਾ ਕਰਨਾ, ਕਿਸੇ ਦੀ ਤਾਰੀਫ ਕਰਨਾ। ਤਾਂ ਕਿਹਾ ਜਾਂਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਅਸ਼ਟਪਦੀਆਂ ਨੇ, ਅਸ਼ਟਪਦੀਆਂ ਤੋਂ ਪਹਿਲਾਂ ਇੱਕ ਸ਼ਲੋਕ ਦਰਜ ਹੈ ਤੇ ਉਸ ਸ਼ਲੋਕ ਵਿੱਚ ਸੰਖੇਪ ਚ ਰਚਨਾ ਕੀਤੀ ਗਈ ਹੈ ਵੀ ਇਸ ਅਸ਼ਟਪਦੀ ਦੇ ਵਿੱਚ ਅੱਗੇ ਕੀ ਕੁਝ ਆਊਗਾ। ਤਾਂ ਇਹ ਅਰਥ ਹੁੰਦਾ ਦੋਸਤੋ ਸ਼ਲੋਕਾਂ ਦਾ। ਤਾਂ ਚੌਵੀ ਅਸ਼ਟਪਦੀਆਂ ਨੇ ਤੇ ਚੌਵੀ ਹੀ ਸ਼ਲੋਕ ਨੇ। ਹਰ ਇੱਕ ਅਸ਼ਟਪਦੀ ਦੇ ਵਿੱਚ ਦੇਖੋ, ਅਸ਼ਟਪਦੀ ਦਾ ਮਤਲਬ ਹੁੰਦਾ ਅੱਠ ਪਦਿਆਂ ਵਾਲੀ ਰਚਨਾ। ਤਾਂ ਹਰੇਕ ਅਸ਼ਟਪਦੀ ਚ ਅੱਠ ਪੌੜੀਆਂ ਨੇ, ਹਰ ਇੱਕ ਪੌੜੀ ਦੇ ਵਿੱਚ ਦਸ ਤੁਕਾਂ ਨੇ। ਇਹ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ। ਅਗਲੇ ਸਵਾਲ ਵੱਲ ਵਧਦੇ ਹਾਂ, ਉੱਤਰ ਲਾਵਾਂਗੇ ਏ ਨੰਬਰ ਆਪਸ਼ਨ ਗੁਰੂ ਅਰਜਨ ਦੇਵ ਜੀ। ਅਗਲਾ, ਪੁਰਾਤਨ ਜਨਮ ਸਾਖੀ ਦਾ ਸੰਪਾਦਕ ਕੌਣ ਹੈ? ਬਹੁਤ ਹੀ ਸੋਹਣਾ ਸਵਾਲ। ਮੈਂ ਇੱਕ ਗੱਲ ਇੱਥੇ ਖਿਆਲ ਦੇ ਵਿੱਚ ਕਰਵਾਉਣਾ ਚਾਹੁੰਦਾ ਹੈ ਵੀ ਦੇਖੋ, ਅੱਗੇ ਤਾਂ ਆਪਾਂ ਕਰਦੇ ਹੁੰਦੇ ਸੀ ਮਾਸਟਰ ਕੇਡਰ ਦੇ ਸਵਾਲ, ਪਰ ਅੱਜ ਇਹ ਆਪਣਾ ਪੁਰਾਣਾ ਪੇਪਰ ਹੈ ਲੈਕਚਰਾਰ ਕੇਡਰ ਦਾ। ਦੇਖੋ ਕਿੰਨੀ ਆਸਾਨੀ ਨਾਲ ਸਵਾਲ ਹੋ ਰਹੇ ਨੇ, ਕਿੱਡੇ ਸੌਖੇ ਸੌਖੇ ਸਵਾਲ ਨੇ। ਤਾਂ ਇਹੋ ਜਿਹੇ ਸਵਾਲ ਤੁਹਾਨੂੰ ਬਸ ਪੇਪਰ 'ਚ ਰਹਿੰਦੇ ਆ, ਕੋਈ ਜ਼ਿਆਦਾ ਔਖੇ ਸਵਾਲ ਨਹੀਂ ਆਉਂਦੇ, ਬੇਹੱਦ ਔਖੇ। ਤਾਂ ਦੇਖੋ ਏਦੂ ਸੌਖੇ ਤਾਂ ਨਹੀਂ ਮੈਨੂੰ ਲੱਗਦਾ ਕੋਈ ਹੋਣਗੇ ਸਵਾਲ। ਜਿਹੜਾ ਵਿਦਿਆਰਥੀ ਮਾੜਾ ਮੋਟਾ ਪੜ੍ਹਿਆ ਹੈ ਉਹਨੂੰ ਇਹ ਸਵਾਲ ਬੇਹੱਦ ਸੌਖੇ ਲੱਗ ਰਹੇ ਨੇ, ਤੇ ਜਿਹੜਾ ਮਾੜਾ ਮੋਟਾ ਨਹੀਂ ਪੜ੍ਹਿਆ ਉਹਨੂੰ ਬੇਹੱਦ ਔਖੇ ਲੱਗ ਰਹੇ ਨੇ, ਹਨਾ। ਤਾਂ ਜੇ ਪੜ੍ਹੋਗੇ ਤਾਂ ਸੌਖੇ ਲੱਗਣਗੇ, ਆਟੋਮੈਟਿਕ ਗੱਲ ਹੈ। ਦੇਖੋ ਹੁਣ ਸ਼ਰਨਪ੍ਰੀਤ ਕੌਰ ਨੇ ਇਹ ਨੰਬਰ ਉੱਤਰ ਦਿੱਤਾ ਹੈ, ਕਹਿੰਦੀ ਜੀ ਰਤਨ ਸਿੰਘ ਜੱਗੀ। ਦੇਖੋ ਉਹਨਾਂ ਨੂੰ ਰਤਨ ਸਿੰਘ ਜੱਗੀ ਯਾਦ ਆਈ ਜਾਂਦਾ। ਹਾਂ ਦੇਖੋ ਹੁਣ ਕੰਬੋਜ ਕੰਬੋਜ ਨੇ ਉੱਤਰ ਪੂਰਾ ਹੀ ਪਰਫੈਕਟ ਦੇਤਾ, ਸਿਮਰਨਜੀਤ ਕੌਰ ਨੇ ਪਰਫੈਕਟ ਦੇਤਾ ਵੀ ਜੀ ਭਾਈ ਵੀਰ ਸਿੰਘ ਨੇ ਲਿਖੀ ਸੀ, ਉੱਨੀ ਸੌ ਛੱਬੀ ਚ ਲਿਖੀ ਸੀ, ਬਿਲਕੁਲ ਠੀਕ ਹੈ। ਹੁਣ ਪਿਆਰੇ ਵਿਦਿਆਰਥੀਓ, ਕੁਝ ਕੁ ਰਚਨਾਵਾਂ ਭਾਈ ਵੀਰ ਸਿੰਘ ਦੀਆਂ ਇਹੋ ਜਿਹੀਆਂ ਨੇ। ਪਹਿਲੇ ਨੰਬਰ ਤੇ ਤਾਂ ਇਹ ਯਾਦ ਰੱਖਣਾ ਹੈ ਵੀ ਪੁਰਾਤਨ ਜਨਮ ਸਾਖੀ ਦੇ ਅਨੁਸਾਰ ਨਾ ਵੀ ਗੁਰੂ ਨਾਨਕ ਦੇਵ ਜੀ ਨੇ ਪੰਜ ਉਦਾਸੀਆਂ ਕੀਤੀਆਂ ਸੀ। ਹੁਣ ਤਾਂ ਗੁਰੂ ਨਾਨਕ ਦੇਵ ਜੀ ਨੇ ਚਾਰ ਹੀ ਕੀਤੀਆਂ ਨਾ, ਪਰ ਪੁਰਾਤਨ ਜਨਮ ਸਾਖੀ ਦੇ ਅਨੁਸਾਰ ਕਿੰਨੀਆਂ ਉਦਾਸੀਆਂ ਕੀਤੀਆਂ ਸੀ? ਪੰਜ। ਤੇ ਪੁਰਾਤਨ ਜਨਮ ਸਾਖੀ ਕਿਹਨੇ ਲਿਖੀ? ਭਾਈ ਵੀਰ ਸਿੰਘ ਨੇ। ਕਦੋਂ ਲਿਖੀ? ਉੱਨੀ ਸੌ ਛੱਬੀ ਦੇ ਵਿੱਚ। ਇੱਕ ਤੁਸੀਂ ਭਾਈ ਵੀਰ ਸਿੰਘ ਦੀ ਰਚਨਾ ਯਾਦ ਰੱਖਣੀ ਹੈ, ਮਹਾਕਾਵ ਰਾਣਾ ਸੂਰਤ ਸਿੰਘ। ਇਹ ਬਹੁਤ ਜ਼ਰੂਰੀ ਹੈ, ਪੇਪਰ ਵਿੱਚ ਆ ਸਕਦੀ ਹੈ ਕਈ ਵਾਰੀ ਨਾ। ਵੈਸੇ ਤਾਂ ਆਪਾਂ ਥਿਊਰੀ ਕਲਾਸ 'ਚ ਸਾਰਾ ਕੁਝ ਕਰਦੇ ਹਾਂ, ਪਰ ਕਈ ਵਾਰੀ ਕੁਝ ਕੁ ਪੰਜ ਪੁਆਇੰਟ ਤੁਹਾਡੇ ਆ YouTube class 'ਚੋਂ ਯਾਦ ਰਹਿ ਜਾਂਦੇ ਨੇ ਤੇ ਉਹੀ ਸਿੱਧੇ ਸਿੱਧੇ ਪੇਪਰ 'ਚ ਪਏ ਹੁੰਦੇ ਨੇ ਤੇ ਉੱਥੇ ਆਸਾਨੀ ਨਾਲ ਤੁਸੀਂ ਉਹਦਾ ਉੱਤਰ ਲਾਏ ਹੋਣੇ ਹੋ। ਇੱਕ ਇੱਥੇ ਯਾਦ ਰੱਖਣਾ ਹੈ ਵੀ ਭਾਈ ਵੀਰ ਸਿੰਘ ਨੇ ਤਿੰਨ ਚਮਤਕਾਰ ਲਿਖੇ ਸੀ। ਪਿਆਰੇ ਵਿਦਿਆਰਥੀਓ, ਤਿੰਨ ਚਮਤਕਾਰ ਦੇ ਵਿੱਚ ਉਹਨਾਂ ਨੇ ਇੱਕ ਤਾਂ ਗੁਰੂ ਨਾਨਕ ਚਮਤਕਾਰ ਲਿਖਿਆ, ਗੁਰੂ ਨਾਨਕ ਦੇਵ ਚਮਤਕਾਰ ਇਹ ਰਚਨਾ ਲਿਖੀ। ਇੱਕ ਉਹਨਾਂ ਨੇ ਲਿਖਿਆ ਗੁਰੂ ਕਲਗੀਧਰ ਚਮਤਕਾਰ। ਹੁਣ ਜਿਹੜਾ ਗੁਰੂ ਨਾਨਕ ਦੇਵ ਚਮਤਕਾਰ ਸੀਗਾ ਉਹ ਤਾਂ ਪਹਿਲੇ ਗੁਰੂ ਸਾਹਿਬਾਨ ਤੇ ਆਧਾਰਿਤ ਸੀ, ਜਿਹੜਾ ਗੁਰੂ ਕਲਗੀਧਰ ਚਮਤਕਾਰ ਸੀ ਉਹ ਆਪਣਾ ਦਸਵੇਂ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਜੀ ਤੇ ਆਧਾਰਿਤ ਸੀ। ਫਿਰ ਉਹਨਾਂ ਨੇ ਵਿਚਕਾਰਲੇ ਅੱਠ ਗੁਰੂਆਂ ਨੂੰ ਕਵਰ ਕਰਨ ਵਾਸਤੇ ਅਸ਼ਟ ਗੁਰੂ ਚਮਤਕਾਰ ਲਿਖਤਾ। ਕੀ ਲਿਖਤਾ? ਅਸ਼ਟ ਗੁਰੂ ਚਮਤਕਾਰ। ਤਾਂ ਆ ਤਿੰਨ ਚਮਤਕਾਰ ਤੁਸੀਂ ਉਹਨਾਂ ਦੇ ਯਾਦ ਰੱਖਣੇ ਆ, ਤੇ ਇਹ ਪੁਆਇੰਟ ਆਪਾਂ ਇਸ YouTube class 'ਚ ਤਾਂ ਡਿਸਕਸ ਕਰਦੇ ਹੁੰਨੇ ਆ ਤਾਂ ਜੋ ਤੁਹਾਡੇ ਹਰ ਇੱਕ ਗੱਲ ਤਰੋ ਤਾਜ਼ਾ ਰਵੇ, ਤੁਸੀਂ ਕਿਸੇ ਵੀ ਗੱਲ ਨੂੰ ਸਕਿਪ ਨਾ ਕਰ ਸਕੋ ਆਪਣੇ ਮਾਈਂਡ ਵਿੱਚੋਂ। ਜਨਮ ਸਾਖੀ ਕੀ ਹੈ? ਬਹੁਤ ਸੋਹਣਾ ਸਵਾਲ। ਜਨਮ ਸਾਖੀ ਕੀ ਹੈ? ਕਹਿੰਦੇ ਸਫਰਨਾਮਾ, ਇਤਿਹਾਸ, ਜੀਵਨੀ ਜਾਂ ਕਥਾ। ਦੱਸੋ ਜੀ। ਬਿਲਕੁਲ, ਅਸ਼ਟ ਦਾ ਮਤਲਬ ਹੁੰਦਾ ਹੈ ਅੱਠ। ਬਿਲਕੁਲ ਜੀ, ਜਿਹੜੇ ਸ਼ਬਦ ਹੁੰਦੇ ਆ ਨਾ, ਤਾਂ ਸ਼ਬਦਾਂ ਦੇ ਵਿੱਚੋਂ ਹੀ ਆਪਾਂ ਨੂੰ ਉਹਨਾਂ ਦਾ ਮਤਲਬ ਪਤਾ ਲੱਗ ਜਾਂਦਾ ਹੈ। ਜਿਵੇਂ ਦੇਖੋ ਅਕਤੂਬਰ, ਓਕਟ ਦਾ ਮਤਲਬ ਕੀ ਹੁੰਦਾ ਹੈ? ਓਕਟ ਦਾ ਮਤਲਬ ਹੁੰਦਾ ਹੈ ਅੱਠ ਸ਼ੇਪਸ ਵਾਲੀ ਚੀਜ਼। ਵੈਸੇ ਜਿਹੜਾ ਅਕਤੂਬਰ ਮਹੀਨਾ ਸੀ ਉਹ ਆਪਣਾ ਅੱਠਵਾਂ ਸੀ, ਪਰ ਹੁਣ ਆਪਾਂ ਦਸਵਾਂ ਪੜ੍ਹਦੇ ਹਾਂ, ਕਿਉਂਕਿ ਉੱਨੀ ਸੌ ਮੇਰੇ ਖਿਆਲ ਨਾਲ ਬਵੰਜਾ ਤੋਂ ਪਹਿਲਾਂ, ਉੱਨੀ ਸੌ ਬਵੰਜਾ ਹੀ ਸੀ ਸ਼ਾਇਦ, ਹਾਂ, ਤਾਂ ਉਹਦੇ ਤੋਂ ਪਹਿਲਾਂ ਆਪਣਾ ਤੇਰਾਂ ਮਹੀਨਿਆਂ ਵਾਲਾ ਕੈਲੰਡਰ ਸੀਗਾ, ਉਹ ਪਤਾ ਹੀ ਨਹੀਂ ਕਿੱਧਰ ਲੋਪ ਕਰਤਾ, ਹਨਾ। ਤਾਂ ਉੱਤਰ ਆ ਰਿਹਾ ਹੈ ਸਾਰਿਆਂ ਦਾ ਜੀਵਨੀ। ਜੀਵਨੀ, ਕਿਆ ਬਾਤਾਂ ਨੇ। ਜਨਮ ਸਾਖੀ ਕੀ ਹੈ? ਬਿਲਕੁਲ ਜੀ ਜੀਵਨੀ ਹੈ, ਠੀਕ ਹੈ। ਅੱਗੇ ਆ ਜਾਓ। ਹੁਣ ਜੀਵਨੀ ਹੈ ਜਿਹੜੀ ਉਹ ਦੋ ਪ੍ਰਕਾਰ ਦੀ ਹੈ। ਦੇਖਿਓ, ਜੇ ਤਾਂ ਆਪਾਂ ਲਿਖਣੀ ਹੈ ਜੀਵਨੀ ਤਾਂ ਉਹ ਆਪਾਂ ਲਿਖਾਂਗੇ ਕਿਸੇ ਹੋਰ ਦੀ, ਕਿਸੇ ਹੋਰ ਦੀ ਕਥਾ ਬਿਆਨ ਕਰਾਂਗੇ ਉਹਦੇ ਵਿੱਚ। ਜੇ ਆਪਾਂ ਲਿਖ ਦਈਏ ਸਵੈ ਜੀਵਨੀ ਤਾਂ ਉਹਦੇ ਵਿੱਚ ਆਪਾਂ ਆਪਣੇ ਸਵੈ ਦੀ ਕਥਾ ਬਿਆਨ ਕਰਾਂਗੇ, ਸਵੈ ਦੀ ਆਪਣੀ ਆਪਣੀ ਗੱਲ ਕਰਾਂਗੇ ਉਹਦੇ ਵਿੱਚ, ਹਨਾ ਆਪਾਂ। ਤਾਂ ਇਹ ਦੋ ਗੱਲਾਂ ਦਾ ਖਿਆਲ ਰੱਖਣਾ। ਸੀ ਨੰਬਰ ਉੱਤਰ ਰਾਈਟ। ਅਗਲਾ ਸਵਾਲ, ਸਫਰਨਾਮਾ ਜਿਹੜਾ ਹੁੰਦਾ, ਹੁਣ ਤੁਸੀਂ ਸਫਰਨਾਮੇ ਪੜ੍ਹੇ ਹੋਣਗੇ, ਜਿਵੇਂ ਮੇਰਾ ਬਲਰਾਜ ਸਾਹਨੀ ਦਾ ਮੇਰਾ ਰੂਸੀ ਸਫਰਨਾਮਾ, ਮੇਰਾ ਪਾਕਿਸਤਾਨੀ ਸਫਰਨਾਮਾ, ਮੇਰਾ ਸੱਚੋ ਸੱਚ ਸਫਰਨਾਮਾ ਜੋ ਕਿ ਨਰਿੰਦਰ ਸਿੰਘ ਕਪੂਰ ਦਾ ਹੈ, ਜਿਸ ਨੂੰ ਤੁਸੀਂ ਅਮਰੀਕੀ ਸਫਰਨਾਮਾ ਵੀ ਕਹਿ ਸਕਦੇ ਹੋ, ਹਨਾ। ਤਾਂ ਸਫਰਨਾਮੇ ਦੀ ਪਹਿਲੀ ਸ਼ਰਤ ਕਿਹੜੀ ਆ? ਕਲਪਨਾ ਕਰਨਾ ਕਿਸੇ ਚੀਜ਼ ਦੀ, ਭਾਸ਼ਾ, ਸ਼ੈਲੀ ਜਾਂ ਵਾਸਤਵਿਕਤਾ। ਹੁਣ ਮੇਰੇ ਅਕੋਰਡਿੰਗ ਭਾਸ਼ਾ ਤਾਂ ਵਧੀਆ ਹੋਊਗੀ ਜਦੋਂ ਬੰਦਾ ਲਿਖੂਗਾ ਗੱਲ ਨੂੰ, ਸ਼ੈਲੀ ਵੀ ਵਧੀਆ ਚ ਲਿਖੂਗਾ ਜਦੋਂ। ਹੁਣ ਮੇਰੀ ਗੱਲ ਸੁਣੋ, ਕਿਸੇ ਕਿਸੇ ਚੀਜ਼ ਜਾਂ ਕਿਸੇ ਜਗ੍ਹਾ ਦਾ ਸਫਰਨਾਮਾ ਹੋਊਗਾ, ਜਦੋਂ ਉਸ ਚੀਜ਼ ਨੂੰ ਪੜਾਂਗੇ ਤਾਂ ਉਹਦੇ ਚ ਭਾਸ਼ਾ ਕਿਹੋ ਜਿਹੀ ਮਰਜ਼ੀ ਹੋਵੇ, ਸ਼ੈਲੀ ਕਿਹੋ ਜਿਹੀ ਮਰਜ਼ੀ ਹੋਵੇ, ਕਲਪਨਾ ਕਲਪਨਾ ਦਾ ਤਾਂ ਇੱਥੇ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਮੈਂ ਇੱਥੇ ਬੈਠਾ, ਮੰਨ ਲਓ ਮੈਂ ਲਿਖੀ ਜਾਂਦਾ ਪਾਕਿਸਤਾਨ ਦਾ ਸਫਰਨਾਮਾ, ਪਾਕਿਸਤਾਨ 'ਚ ਆਏਂ ਹੋਈ ਜਾਂਦਾ, ਤਾਂ ਮੈਨੂੰ ਕਿਵੇਂ ਪਤਾ ਹੋਊਗਾ? ਕਲਪਨਾ ਤੇ ਤਾਂ ਆਧਾਰਿਤ ਹੁੰਦਾ ਹੀ ਨਹੀਂ ਨਾ ਸਫਰਨਾਮਾ, ਉਹ ਤਾਂ ਥੋੜੀ ਮੋਟੀ ਹੋ ਸਕਦੀ ਹੈ, ਚਲੋ ਬੰਦੇ ਨੇ ਜਿੱਥੇ ਇਮੇਜਿਨ ਕਰਨਾ ਹੈ। ਤਾਂ ਇਹਦੇ ਵਿੱਚ ਰਿਐਲਿਟੀ ਹੁੰਦੀ ਹੈ, ਵਾਸਤਵਿਕਤਾ ਹੋਣੀ ਜ਼ਰੂਰੀ ਹੈ, ਭਾਵ ਕਿ ਰੀਅਲ ਗੱਲ ਉੱਥੇ ਜਿਹੜੀ ਆਪਾਂ ਦੇਖੀ ਹੈ ਅੱਖੀ, ਉਸ ਘਟਨਾ ਨੂੰ ਆਪਾਂ ਬਿਆਨ ਕਰਨਾ ਹੁੰਦਾ ਹੈ, ਤਾਂ ਰਿਐਲਿਟੀ ਬਹੁਤ ਜ਼ਰੂਰੀ ਹੈ। ਅਗਲਾ, ਸਵੈ ਜੀਵਨੀ ਹੁੰਦੀ ਹੈ ਸਾਹਿਤ ਕੇਂਦਰਿਤ, ਪਾਠਕ ਕੇਂਦਰਿਤ, ਸਮਾਜ ਕੇਂਦਰਿਤ ਜਾਂ ਆਤਮ ਕੇਂਦਰਿਤ? ਇਹ ਤਾਂ ਸਾਰਿਆਂ ਨੂੰ ਪਤਾ ਹੈ, ਆਤਮ ਕੇਂਦਰਿਤ। ਘਰ ਦਾ ਪਿਆਰ ਨਿਬੰਧ, ਆਹ ਦੇਖੋ ਇਹ ਕਿੰਨੀ ਸੋਹਣੀ ਰਚਨਾ। ਦੇਖੋ ਇਹ ਨਾ ਮੈਂ ਬਹੁਤ ਪਹਿਲਾਂ ਪੜ੍ਹੀ ਸੀ, ਬਹੁਤ ਪਹਿਲਾਂ ਇਹ ਕਵੀ ਪੜ੍ਹੀ ਸੀ ਇਹ ਰਚਨਾ ਮੈਂ, ਤੇ ਇਹ ਕਿਹਦੀ ਹੈ? ਘਰ ਦਾ ਪਿਆਰ। ਦੇਖੋ ਇਹਦੇ ਵਿੱਚ ਪਤਾ ਕੀ ਕਹਿੰਦਾ, ਜਦ ਤੁਸੀਂ ਉਹ ਗੱਲ ਪੜ੍ਹੀ ਹੋਊਗੀ, ਕਹਿੰਦਾ ਜਦੋਂ ਮੈਂ ਪਹਾੜ ਦੇ ਓਹਲੇ, ਪਹਾੜ ਤੋਂ ਹੇਠਾਂ ਨੂੰ ਜਾਣ ਲੱਗਦਾ, ਮੰਨ ਲਓ ਨਾ ਇੱਕ ਕਹਿੰਦਾ ਵੱਡਾ ਸਾਰਾ ਪਹਾੜ ਸੀ, ਟਿੱਬਾ ਸੀ, ਜਦੋਂ ਮੈਂ ਇੱਕ ਕਦਮ ਉਹ ਤੋਂ ਇੱਧਰ ਹੋ ਗਿਆ ਤਾਂ ਮੈਨੂੰ ਮੇਰਾ ਪਿੰਡ ਦਿਖਣਾ ਮਤਲਬ ਕਿ ਬੰਦ ਹੋ ਗਿਆ। ਉਹ ਇੱਕ ਮੇਰਾ ਪਿੰਡ ਲੇਖ ਹੈ ਸ਼ਾਇਦ, ਉਹ ਪੜ੍ਹਿਆ ਸੀ, ਤਾਂ ਮੈਨੂੰ ਮੇਰਾ ਪਿੰਡ ਦਿਖਣਾ ਬੰਦ ਹੋ ਜਾਂਦਾ। ਇਹ ਵੀ ਰਚਨਾ ਇਹਦੇ ਨਾਲ ਮਿਲਦੀ ਜੁਲਦੀ ਹੈ। ਕਹਿੰਦਾ ਮੈਂ ਇੱਕ ਕਦਮ ਪਿੱਛੇ ਹੁੰਨਾ, ਇੱਕ ਕਦਮ ਮੈਂ ਪਿੱਛੇ ਹੋ ਕੇ ਦੇਖਦਾ, ਮੈਨੂੰ ਮੇਰਾ ਪਿੰਡ ਦਿਖ ਜਾਂਦਾ। ਫਿਰ ਕਹਿੰਦਾ ਮੈਂ ਇੱਧਰ ਨੂੰ ਹੁੰਨਾ, ਫਿਰ ਮੇਰਾ ਪਿੰਡ ਲੁਕ ਜਾਂਦਾ। ਫਿਰ ਕਹਿੰਦਾ ਮੈਂ ਪਿੱਛੇ ਹੋ ਕੇ ਦੇਖਦਾ, ਮੈਨੂੰ ਫਿਰ ਮੇਰਾ ਪਿੰਡ ਦਿਖ ਜਾਂਦਾ। ਤਾਂ ਉਹ ਮੇਰਾ ਪਿੰਡ ਵੀ ਰਚਨਾ ਹੈ, ਪਰ ਇਹ ਘਰ ਦਾ ਪਿਆਰ ਪ੍ਰਿੰਸੀਪਲ ਤੇਜਾ ਸਿੰਘ ਦੀ ਰਚਨਾ, ਯਾਦ ਰੱਖਿਓ, ਘਰ ਦੇ ਪਿਆਰ ਬਾਰੇ ਲਿਖਿਆ ਹੈ। ਸੰਸਮਰਨ ਦਾ ਅਰਥ ਕੀ ਹੁੰਦਾ ਹੈ? ਆਪਾਂ ਆਖਾਂਗੇ ਜੀ ਸੰਸਮਰਨ ਦਾ ਅਰਥ ਹੁੰਦਾ ਹੈ ਯਾਦਾਂ ਸਹਾਰੇ ਸੋਚਿਆ ਸਾਹਿਤ, ਸਾਹਿਤ ਸਹਾਰੇ ਸੋਚੀਆਂ ਯਾਦਾਂ, ਜਾਂ ਯਾਦਾਂ ਦੀ ਸਮੀਖਿਆ, ਜਾਂ ਆਤਮ ਕਥਾ ਤੇ ਵਧੀਆ ਭਾਗ ਦੀ ਪੇਸ਼ਕਾਰੀ। ਦੱਸੋ ਇਹਦਾ ਉੱਤਰ ਕਰੋ ਕੀ ਆ ਸਕਦਾ ਹੈ ਤੁਹਾਡੇ ਅਨੁਸਾਰ, ਸਾਰੇ ਵਿਦਿਆਰਥੀਆਂ ਦੇ ਅਨੁਸਾਰ ਕੀ ਕਰੋਗੇ ਇਸ ਦਾ ਉੱਤਰ ਤੁਸੀਂ? ਬਹੁਤ ਸੋਹਣਾ ਸਵਾਲ ਹੈ, ਬਹੁਤ ਹੀ ਸੋਹਣਾ ਸਵਾਲ ਹੈ। ਹਾਂ, ਕਹਿੰਦੇ ਡੀ ਨੰਬਰ ਆਊਗਾ ਜੀ, ਕਹਿੰਦੇ ਲੱਗ ਜੂਗਾ ਪਤਾ। ਲੋ ਮੈਂ ਸਾਈਡ ਤੇ ਹੋ ਜਾਣਾ, ਜੇ ਡੀ ਲਾਉਣਾ ਤਾਂ ਚੰਗੇ ਤਰੀਕੇ ਨਾਲ ਪੜ੍ਹ ਲਓ ਫਿਰ ਲਓ। ਕਹਿੰਦੇ ਯਾਦਾਂ ਦੀ ਸਮੀਖਿਆ ਜਾਂ ਆਤਮ ਕਥਾ ਤੇ ਵਧੀਆ ਭਾਗ। ਨਹੀਂ ਨਹੀਂ, ਇਹ ਨਹੀਂ ਲਿਖਿਆ ਉਹਦੇ ਉਹਨਾਂ ਦੇ ਦਾਗੀ ਸਥਾਨ ਦੇ ਵਿੱਚ ਨਹੀਂ ਲਿਖਿਆ, ਮੈਂ ਪੜ੍ਹੀ ਹੈ ਦੋ ਤਿੰਨ ਵਾਰੀ, ਨਹੀਂ ਲਿਖਿਆ। ਹਾਂ ਦੱਸੋ ਭਾਈ। ਤਾਂ ਸੀ ਨੰਬਰ ਉੱਤਰ ਜੀ ਕਹਿੰਦੇ ਲਾ ਰਹੇ ਆ ਸਾਰੇ ਦੇ ਸਾਰੇ ਵਿਦਿਆਰਥੀ, ਮਤਲਬ ਕਨਫਿਊਜ਼ਨ ਹੈ ਅੱਧੇ ਤੋਂ ਜ਼ਿਆਦਾ ਬੱਚਿਆਂ ਨੂੰ ਕਿ ਨਹੀਂ ਇਸ ਕਨਫਿਊਜ਼ਨ ਹੈਗੀ। ਤਾਂ ਬਿਲਕੁਲ ਉਹਦੇ ਵਿੱਚ ਯਾਦਾਂ ਦੀ ਸਮੀਖਿਆ ਕੀਤੀ ਜਾਂਦੀ ਹੈ ਪਿਆਰੇ ਵਿਦਿਆਰਥੀਓ। ਤਾਂ ਸੀ ਨੰਬਰ ਉੱਤਰ ਕੀ ਆਊਗਾ ਜੀ? ਬਿਲਕੁਲ ਰਾਈਟ ਆਊਗਾ, ਯਾਦਾਂ ਦੀ ਸਮੀਖਿਆ। ਕਿਆ ਪਤਾ ਨਹੀਂ। ਅੱਗੇ ਆ ਜਾਓ। ਅੱਗੇ ਹੈ ਦੋਸਤੋ ਅਗਲਾ ਸਵਾਲ, ਭਾਈ ਵੀਰ ਸਿੰਘ ਦੀ ਕਵਿਤਾ ਕਿਸ ਰੂਪਕਾਰ ਅਧੀਨ ਆਉਂਦੀ ਹੈ? ਤਾਂ ਭਾਈ ਵੀਰ ਸਿੰਘ ਦੀ ਜਿਹੜੀ ਰਚਨਾ ਹੈ ਜਾਂ ਕਵਿਤਾ ਹੈ ਉਹ ਕਿਸ ਰੂਪ ਅਧੀਨ ਆਉਂਦੀ ਹੈ? ਖੁੱਲੀ ਕਵਿਤਾ ਅਧੀਨ ਤਾਂ ਉਹ ਆਉਂਦੀ ਨਹੀਂ। ਸੰਬੋਧਿਤ ਗੀਤ, ਪ੍ਰਗੀਤ ਜਾਂ ਗਜ਼ਲ ਦੱਸਣਾ ਹੈ। ਇਸ ਸਵਾਲ ਦਾ ਜਵਾਬ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੇਣਾ ਹੈ। ਅੱਜ ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਦਾ ਕੀ ਕਰਨਾ ਹੈ, ਰਿਪਲਾਈ ਕਰਨਾ ਹੈ। ਦੇਖਣਾ ਚਾਹਣਾ ਮੈਂ ਵੀ ਕਿੰਨੇ ਜਣੇ ਜਿਹੜੇ ਹਨ ਉਹ ਕਮੈਂਟ ਕਰ ਸਕਦੇ ਨੇ ਉੱਤਰ। ਕਈ ਜਣੇ ਤਾਂ ਮਾਂ ਦੇ ਪੁੱਤ ਟੱਪਦੀ ਜੀ ਕਲਾਸ ਲਾ ਕੇ ਟੱਪ ਜਾਂਦੇ ਨੇ। ਤਾਂ ਇਸ ਸਵਾਲ ਦਾ ਉੱਤਰ ਤੁਸੀਂ ਸਾਰਿਆਂ ਨੇ ਕਮੈਂਟ ਸੈਕਸ਼ਨ ਦੇ ਵਿੱਚ ਕਰਨਾ ਹੈ। ਸਵਾਲ ਨੂੰ ਇੱਕ ਵਾਰੀ ਫਿਰ ਪੜ੍ਹ ਲਿਓ, ਭਾਈ ਵੀਰ ਸਿੰਘ ਦੀ ਕਵਿਤਾ ਕਿਸ ਕਾਵਿ ਰੂਪਕਾਰ ਅਧੀਨ ਆਉਂਦੀ ਹੈ, ਤਾਂ ਉਹ ਤੁਸੀਂ ਦੱਸ ਕੇ ਜਾਣਾ ਭਾਈ।
ਤਾਂ ਅੱਗੇ ਜਿਹੜਾ ਹੈ ਦੋਸਤੋ ਆਪਣਾ ਬਸ ਇਹ ਇੱਕ ਕੁਐਸਚਨ ਸੀ ਆ ਜਿਹੜਾ ਤੁਹਾਡੇ ਸਾਹਮਣੇ ਥੰਬਨੇਲ ਹੈ, ਇਹਨੂੰ ਧਿਆਨ ਨਾਲ ਤੁਸੀਂ ਦੇਖ ਸਕਦੇ ਹੋ। ਜਿਹੜੇ ਵਿਦਿਆਰਥੀਆਂ ਨੇ ਹਾਲੇ ਤੱਕ ਇਹ ਸੋਚਿਆ ਹੀ ਆ ਵੀ ਅਸੀਂ ਮਾਸਟਰ ਕੇਡਰ ਦੀ ਤਿਆਰੀ ਕਰਨੀ ਹੈ, ਪਰ ਸੋਚਿਆ ਨਹੀਂ ਵੀ ਅਸੀਂ ਬੈਚ ਲੈ ਲਈਏ ਜਾਂ ਅਸੀਂ ਤਿਆਰੀ ਕਰ ਲਈਏ, ਤਾਂ ਆ ਭਾਈ ਆਪਣਾ ਛੋਟੀ ਜਿਹੀ ਇੱਕ ਕੋਸ਼ਿਸ਼ ਹੈ ਤੁਹਾਨੂੰ ਤਿਆਰੀ ਤੇ ਲਾਉਣ ਵਾਸਤੇ, ਤੁਹਾਡਾ ਸੁਪਨਾ ਪੂਰਾ ਕਰਵਾਉਣ ਵਾਸਤੇ। ਆਪਣਾ ਨੌਂ ਜੂਨ ਤੋਂ ਜਿਹੜਾ ਹੈ ਬੈਚ ਸਟਾਰਟ ਹੋਇਆ ਹੋਇਆ ਹੈ, ਤਾਂ ਇਹ ਨੌਂ ਜੂਨ ਤੋਂ ਆਪਣੀਆਂ ਕਲਾਸਾਂ ਚੱਲੀਆਂ ਹੋਈਆਂ ਨੇ। ਜਿੰਨੀਆਂ ਵੀ ਕਲਾਸਾਂ ਲੱਗੀਆਂ ਸਾਰੀਆਂ ਦੀ ਤੁਹਾਨੂੰ ਰਿਕਾਰਡਿੰਗ ਮਿਲ ਜੂਗੀ। ਇਹ ਬੈਚ ਉਹ ਵਿਦਿਆਰਥੀਆਂ ਵਾਸਤੇ ਵਰਦਾਨ ਹੈ ਜਿਹੜੇ ਵਿਦਿਆਰਥੀ ਕੋਈ ਜੌਬ ਕਰਦੇ ਨੇ ਜਾਂ ਘਰੇ ਵਿਹਲੇ ਵੀ ਬੈਠੇ ਨੇ, ਰਿਸ਼ਤੇਦਾਰੀਆਂ 'ਚ ਚਲੇ ਜਾਂਦੇ ਨੇ ਜਾਂ ਕੋਈ ਕੰਮ ਧੰਦਾ ਕਰਦੇ ਨੇ। ਤਾਂ ਇਹ ਆਪਣੀ ਡੇਲੀ ਲਾਈਵ ਕਲਾਸ ਲੱਗਿਆ ਕਰੂਗੀ, ਪਲੱਸ ਤੁਹਾਨੂੰ ਰਿਕਾਰਡਡ ਕਲਾਸ ਮਿਲਿਆ ਕਰੂਗੀ। ਇਹਦੇ ਵਿੱਚ ਹੋਰ ਕੀ ਕੁਝ ਨਵਾਂਗਾ? ਇੱਕ ਤਾਂ ਇਹਦੇ ਵਿੱਚ ਸਿਲੇਬਸ ਕਲਾਸਾਂ ਚੱਲਣਗੀਆਂ ਤੁਹਾਡੀਆਂ, ਸਿਲੇਬਸ ਸਾਰਾ ਮੈਂ ਕਰਵਾਉਂਗਾ। ਇੱਕ ਹੋਰ ਟੀਚਰ ਤੁਹਾਨੂੰ ਕੀ ਕਰਵਾਊਗਾ? ਰਿਵੀਜ਼ਨ ਕਰਵਾਊਗਾ। ਕੀ ਕਰਵਾਊਗਾ? ਰਿਵੀਜ਼ਨ ਕਰਵਾਊਗਾ। ਫਿਰ ਤੁਹਾਡਾ ਉਹੀ ਇੱਕ ਟੌਪਿਕ ਦਾ ਕੀ ਹੋਊਗਾ? ਟੈਸਟ ਹੋਊਗਾ। ਤਾਂ ਇੱਕ ਟੌਪਿਕ ਨੂੰ ਪਹਿਲਾਂ ਕਰਵਾਇਆ ਜਾਊਗਾ, ਫਿਰ ਰਿਵੀਜ਼ਨ ਹੋਊਗੀ, ਫਿਰ ਟੈਸਟ ਹੋਣਗੇ। ਤਿੰਨ ਟਾਇਰ ਤੇ ਇਹ ਬੈਚ ਚੱਲ ਰਿਹਾ ਆਪਣਾ, ਪਹਿਲਾਂ ਵੀ ਚੱਲ ਰਿਹਾ ਸੀ, ਹੁਣ ਵੀ ਚੱਲ ਰਿਹਾ ਹੈ। ਤਾਂ ਇਹ ਜਿਹੜਾ ਹੈ ਨੌਂ ਜੂਨ ਤੋਂ ਆਪਣਾ ਸਟਾਰਟ ਹੋਇਆ ਹੈ। ਜਿਹੜੇ ਵਿਦਿਆਰਥੀ ਇਹਦੇ ਵਿੱਚ ਐਨਰੋਲ ਹੋਣਾ ਚਾਹੁੰਦੇ ਨੇ ਤਾਂ ਸਤੱਤਰ ਦਸ ਦਸ ਚਾਲੀ ਚਾਲੀ ਨੰਬਰ ਹੈ, ਇਹ ਨੋਟ ਕਰ ਲਓ, ਇਹਦੇ ਤੇ ਫੋਨ ਕਰ ਲਿਓ। ਇਹਦੇ ਤੇ ਕਾਲ ਕਰਕੇ ਤੁਸੀਂ ਬੈਚ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਬੈਚ ਬਾਏ ਕਰ ਸਕਦੇ ਹੋ ਸਤੱਤਰ ਦਸ ਦਸ ਚਾਲੀ ਚਾਲੀ ਨੰਬਰ ਤੇ ਕਾਲ ਕਰਕੇ। ਤਾਂ ਜੇਕਰ ਤੁਸੀਂ ਵਧੇਰੇ ਜਾਣਕਾਰੀ ਲਈ ਮੇਰੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਆਹ ਆਪਣਾ ਟੈਲੀਗ੍ਰਾਮ ਚੈਨਲ ਹੈ ਪੰਜਾਬੀ ਵਿਦ ਪੁਨੀਤ ਸਰ, ਇਸ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਬਾਕੀ ਮਿਲਦੇ ਹਾਂ ਆਪਾਂ ਕੱਲ ਦੀ ਕਲਾਸ ਦੇ ਵਿੱਚ, ਤੇ ਇਸ ਸਵਾਲ ਦਾ ਜਵਾਬ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ, ਦੇਖੀ ਕਿਤੇ ਭੁੱਲ ਨਾ ਜਾਇਓ। ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।